ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Darpan Coaching Centre ਨਾਮ ਦੇ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ muincipal corporation, ਮਤਲਬ ਨਗਰ ਨਿਗਮ ਦੇ ਵਿੱਚ ਸਫਾਈ ਸੇਵਕਾਂ ਦੀ ਭਰਤੀ ਆਈ ਹੈ। ਗਰੁੱਪ ਡੀ ਲੈਵਲ ਦੀ ਜੌਬ ਹੈ, ਠੀਕ ਹੈ। ਮੇਰੇ ਹਿਸਾਬ ਨਾਲ ਤਾਂ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ, ਤਾਂ ਮੈਂ ਸਾਰੀ ਇਨਫੋਰਮੇਸ਼ਨ ਇਹਦੇ ਉੱਪਰ ਕਲੈਕਟ ਕਰ ਲਈ ਹੈ ਐਂਡ ਹੁਣ ਕਰਨ ਲੱਗਾ ਮੈਂ ਤੁਹਾਡੇ ਨਾਲ ਸ਼ੇਅਰ। ਚਲੋ ਆਪਾਂ ਟਾਈਮ ਨਹੀਂ ਵੇਸਟ ਕਰਨਾ, ਸ਼ੁਰੂ ਕਰਦੇ ਇਸ ਵੀਡੀਓ ਨੂੰ, ਜੋ muincipal corporation ਯਾਨੀ ਨਗਰ ਨਿਗਮ 'ਚ ਸਫਾਈ ਸੇਵਕ ਦੀ ਭਰਤੀ ਹੈ। ਸਭ ਤੋਂ ਪਹਿਲਾ ਕੁਐਸਚਨ ਤਾਂ ਉਹੀ ਹੈ ਕਿ ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ। ਹੁਣ ਦੇਖੋ, ਇੱਥੇ ਨੋ ਡਾਊਟ ਸਾਰਿਆਂ ਦਾ ਕੋਟਾ ਹੈਗਾ ਹੈ, ਲੜਕੇ, ਲੜਕੀਆਂ, general, O B C, S C, ex serviceman. ਹੁਣ ਜਦੋਂ ਮੈਂ ਐਕਸ ਸਰਵਿਸਮੈਨ ਬੋਲਦਾ ਵਾਂ, ਠੀਕ ਹੈ, ਐਕਸ ਸਰਵਿਸਮੈਨ ਬੋਲਣ ਲੱਗਿਆ ਮੈਨੂੰ ਥੋੜੀ ਹੈਜ਼ੀਟੇਸ਼ਨ ਹੁੰਦੀ ਹੈ, ਕਿਉਂਕਿ ਪਰਸਨਲੀ ਸਪੀਕਿੰਗ ਸਫਾਈ ਸੇਵਕ ਵਰਗੀ ਛੋਟੀ ਜੌਬ ਉਹਨਾਂ ਨੂੰ ਨਹੀਂ ਅਪਲਾਈ ਕਰਨੀ ਚਾਹੀਦੀ, ਇਹ ਮੈਨੂੰ ਲੱਗਦਾ ਹੈ, ਠੀਕ ਹੈ। ਲੇਕਿਨ ਕੁਛ ਐਕਸ ਸਰਵਿਸਮੈਨ ਜੋ ਸਾਡੇ ਫਰੈਂਡ ਹੀ ਨੇ, ਉਹ ਕਹਿੰਦੇ ਨੇ ਕਿ ਸਰ, ਤੁਸੀਂ ਕਦੀ ਵੀ ਇਦਾਂ ਨਾ ਸੋਚਿਆ ਕਰੋ, ਹੈਜ਼ੀਟੇਟ ਨਾ ਹੋਇਆ ਕਰੋ, ਸਿੰਪਲ ਜੋ ਹੈਗਾ ਬੋਲ ਦਿਓ, ਅਸੀਂ ਆਪੇ ਦੇਖ ਲਾਂਗੇ ਭਰਨੀ ਕਿ ਨਹੀਂ। ਇਸ ਲਈ ਮੈਂ ਇਸ ਵੀਡੀਓ 'ਚ ਉਹਨਾਂ ਨੂੰ ਵੀ ਇਨਕਲੂਡ ਕਰ ਰਿਹਾ ਵਾਂ ਉਹਨਾਂ ਦੀ ਹੀ ਰਿਕੁਐਸਟ ਤੇ, ਠੀਕ ਹੈ ਜੀ। ਪੋਸਟਾਂ ਕਿਹੜੀਆਂ ਨੇ? ਇਹ ਸਫਾਈ ਸੇਵਕ ਦੀਆਂ ਪੋਸਟਾਂ ਨੇ। ਅੱਛਾ, ਪੰਜ ਸੌ ਅਠੱਤੀ ਸਫਾਈ ਸੇਵਕਾਂ ਦੀ ਜੋ ਭਰਤੀ ਹੈ, ਉਹ ਤੁਹਾਨੂੰ ਮਿਲੇਗੀ ਡੀਸੀ ਰੇਟ ਤੇ, ਯਾਨੀ ਕਿ ਠੇਕੇ ਤੇ ਭਰਤੀ ਹੋਏਗੀ। ਪਹਿਲੀ ਗੱਲ ਤੇ ਇਹੀ ਹੈ ਕਿ ਠੇਕੇ ਤੇ ਭਰਤੀ ਹੋਣੀ ਹੈ, ਠੀਕ ਹੈ ਜੀ। ਅੱਛਾ, ਕਿਹਦੀਆਂ ਕਿੰਨੀਆਂ ਵੈਕੈਂਸੀਆਂ, ਉਹ ਵੀ ਜਰਾ ਦੇਖ ਲਓ। ਦੋ ਸੌ ਗਿਆਰਾਂ ਵੈਕੈਂਸੀਆਂ ਜਨਰਲ ਦੀ ਹੈ, ਵੈਸੇ ਤੁਸੀਂ ਸਕਰੀਨ ਤੇ ਦੇਖ ਹੀ ਪਾ ਰਹੇ ਹੋ। ਈ ਡਬਲਯੂ ਐਸ ਦੀਆਂ ਤਰਵੰਜਾ ਹੈ, ਅਨੁਸੂਚਿਤ ਜਾਤੀ ਜੋ ਹੁੰਦੀ ਹੈ, ਐਸ ਸੀ ਬੱਚੇ ਜਿਹੜੇ ਹੁੰਦੇ ਆ, ਇੱਕ ਸੌ ਨੌਂ ਵੈਕੈਂਸੀਆਂ ਉਹਨਾਂ ਦੀਆਂ। ਬੀ ਸੀ ਦੀਆਂ ਤਰਵੰਜਾ ਨੇ। ਐਕਸ ਸਰਵਿਸਮੈਨ ਜਨਰਲ ਦੀਆਂ ਵੈਕੈਂਸੀਆਂ ਰੱਖੀਆਂ ਗਈਆਂ ਨੇ ਅਠੱਤੀ, ਐਕਸ ਸਰਵਿਸਮੈਨ ਐਸਸੀ ਇੱਕੀ ਵੈਕੈਂਸੀਆਂ, ਐਕਸ ਸਰਵਿਸਮੈਨ ਬੀਸੀ ਗਿਆਰਾਂ ਵੈਕੈਂਸੀਆਂ। ਤਾਂ ਇਸ ਤਰੀਕੇ ਨਾਲ ਮੈਂ ਵੇਖ ਰਿਹਾ ਕਿ ਸਾਰਿਆਂ ਦਾ ਕੋਟਾ ਹੈਗਾ ਐਂਡ ਸਕਰੀਨ ਤੇ ਤਾਂ ਤੁਸੀਂ ਦੇਖ ਹੀ ਪਾ ਰਹੇ ਹੋ ਇਸ ਚੀਜ਼ ਨੂੰ, ਠੀਕ ਹੈ। ਉੱਤੋਂ ਜਿਹੜਾ ਸਕਰੀਨਸ਼ਾਟ ਲੈ ਲਓ ਐਂਡ ਚੈੱਕ ਕਰ ਲਓ ਕਿਹਦੀਆਂ ਕਿੰਨੀਆਂ ਵੈਕੈਂਸੀਆਂ। ਇਸ ਤੋਂ ਅੱਗੇ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ ਵਾਂ ਤੁਹਾਡੇ ਕੈਟਾਗਰੀ ਕੋਡ। ਜਦੋਂ ਵੀ ਤੁਸੀਂ ਫਾਰਮ ਭਰਨਾ ਹੈ, ਧਿਆਨ ਨਾਲ ਭਰਨਾ ਹੈ, ਇਹਨਾਂ ਕੋਡਸ ਨੂੰ ਵੇਖ ਕੇ ਭਰਨਾ ਹੈ। ਫੋਰ ਐਗਜ਼ਾਮਪਲ, ਅਗਰ ਤੁਸੀਂ ਬੀਸੀ ਹੋ ਤਾਂ ਪੰਜ ਨੰਬਰ ਤੇ ਲਿਖਿਆ ਹੈ ਪਛੜੀ ਸ਼੍ਰੇਣੀ ਬੀਸੀ, ਤਾਂ ਬੀਸੀ ਵਾਲੇ ਇਹਨੂੰ ਭਰਨਗੇ। ਪਰ ਜੇ ਤੁਸੀਂ ਐਕਸ ਸਰਵਿਸਮੈਨ ਬੀਸੀ ਹੋ, ਫਿਰ ਤੁਸੀਂ ਇਹ ਨਹੀਂ ਭਰੋਗੇ, ਫਿਰ ਤੁਸੀਂ ਲੱਭੋਗੇ ਕਿ ਸਾਬਕਾ ਫੌਜੀ ਪਛੜੀ ਸ਼੍ਰੇਣੀ ਇਹ ਕਿੱਥੇ ਲਿਖਿਆ ਹੈ, ਠੀਕ ਹੈ। ਆ ਉਸ ਤੋਂ ਅਗਲਾ ਪੇਜ, ਇਹ ਵੀ ਮੈਂ ਤੁਹਾਨੂੰ ਸਕਰੀਨ ਤੇ ਵਿਖਾ ਦਿੰਦਾ, ਚੈੱਕ ਕਰ ਲਓ, ਠੀਕ ਹੈ। ਇਹਨਾਂ ਦੋਨਾਂ ਪੇਜਾਂ ਦਾ ਵੀ ਸਕਰੀਨਸ਼ਾਟ ਲੈ ਲਓ ਐਂਡ ਪਲੀਜ਼ ਆਪਣੀ ਜੋ, ਕਿਉਂਕਿ ਪਿਛਲੀ ਵਾਰੀ ਕਿਸੇ ਨੇ ਗੜਬੜ ਕਰਤੀ ਸੀ, ਤਾਂ ਕਰਕੇ ਮੈਨੂੰ ਇਹਨੂੰ ਇਨਕਲੂਡ ਕਰਨਾ ਪਿਆ, ਆਪਣੀ ਕੈਟਾਗਰੀ ਬਿਲਕੁਲ ਦੇਖ ਕੇ ਭਰਿਓ। ਨੈਕਸਟ ਆ ਜਾਂਦੇ ਆਪਾਂ ਅਗਲੇ ਸੈਕਸ਼ਨ ਤੇ, ਕੀ ਇਹ ਭਰਤੀ ਆਨਲਾਈਨ ਹੈ ਜਾਂ ਆਫਲਾਈਨ ਹੈ? ਦੇਖੋ, muincipal corporation ਯਾਨੀ ਨਗਰ ਨਿਗਮ ਦੀ ਇਹ ਭਰਤੀ ਜੋ ਹੈ, ਬਿਲਕੁਲ ਆਨਲਾਈਨ ਭਰਤੀ ਹੈ। ਇਹਨੂੰ ਅਪਲਾਈ ਕਰਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਆਲਰੇਡੀ ਪਾ ਦਿੱਤਾ ਹੈ, ਪਲੀਜ਼ ਉੱਥੋਂ ਚੈੱਕ ਕਰ ਲਓ। ਇਸ ਤੋਂ ਇਲਾਵਾ Notification ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਿੱਤਾ ਹੈ, ਉੱਥੋਂ ਤੁਸੀਂ ਪੰਜਾਬੀ 'ਚ ਇਹਦੀ Notification ਪੜ੍ਹ ਕੇ ਵੀ ਸਾਰੀ ਜਾਣਕਾਰੀ ਹਾਸਿਲ ਕਰ ਸਕਦੇ ਹੋ।
ਠੀਕ ਹੈ। ਅੱਗੇ ਆ ਜਾਂਦੇ ਆਪਾਂ ਏਜ ਲਿਮਟ ਤੇ ਕਿ ਇੱਥੇ ਉਮਰ ਹੱਦ ਕੀ ਹੋਏਗੀ। ਤਾਂ ਪਹਿਲੀ ਚੀਜ਼ ਤੇ ਇਹ ਹੈ ਕਿ ਜਨਰਲ ਸ਼੍ਰੇਣੀ ਦੇ ਜਿਹੜੇ ਬੱਚੇ ਆ, ਅੱਛਾ, ਤੁਹਾਡੀ ਉਮਰ ਹੱਦ ਜਿਹੜੀ ਆ ਉਹ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਚੱਕਣੀ ਆ ਤੁਸੀਂ, ਅੱਜ ਦੇ ਹਿਸਾਬ ਨਾਲ ਨਾ ਚੱਕਿਓ। ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਿੰਨੀ ਉਮਰ ਸੀ ਉਹ ਵੇਖ ਲਓ ਤੁਸੀਂ। ਉਸ ਤੋਂ ਬਾਅਦ ਜਨਰਲ ਵਾਲੇ ਵੱਧ ਤੋਂ ਵੱਧ ਸੈਂਤੀ ਸਾਲ, ਸੈਂਤੀ ਸਾਲ ਤੋਂ ਵੱਧ ਵਾਲੇ ਜਨਰਲ ਨਹੀਂ ਅਪਲਾਈ ਕਰ ਸਕਦੇ। ਜਿਹੜੇ ਐਸਸੀ, ਐਸਟੀ, ਬੀਸੀ ਯਾਨੀ ਬੈਕਵਰਡ ਕਲਾਸ ਇਹ ਨੇ, ਇਹਨਾਂ ਨੂੰ ਬਤਾਲੀ ਸਾਲ ਤੱਕ ਦੀ ਛੋਟ ਹੈ, ਬਤਾਲੀ ਸਾਲ ਤੋਂ ਥੱਲੇ ਥੱਲੇ ਵਾਲੇ ਹੀ ਭਰ ਸਕਦੇ ਆ। ਠੀਕ ਹੈ। ਜਿਹੜੇ ਆਲਰੇਡੀ ਜੌਬ ਕਰ ਰਹੇ ਨੇ ਰਾਜ ਸਰਕਾਰ, ਕੇਂਦਰ ਸਰਕਾਰ, ਪੰਤਾਲੀ ਸਾਲ ਤੋਂ ਵੱਧ ਵਾਲੇ ਨਹੀਂ ਭਰ ਸਕਦੇ, ਪੰਤਾਲੀ ਸਾਲ ਤੋਂ ਥੱਲੇ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਆ ਗਏ ਐਕਸ ਸਰਵਿਸਮੈਨ, ਸੱਠ ਸਾਲ ਤੋਂ ਘੱਟ ਉਮਰ ਹੋਣੀ ਚਾਹੀਦੀ ਹੈ। ਜੇ ਆਪਾਂ ਗੱਲ ਕਰੀਏ ਫਿਜ਼ੀਕਲੀ ਹੈਂਡੀਕੈਪ ਦੀ, ਤਾਂ ਇਸ ਵਾਰ ਉਹਨਾਂ ਨੂੰ ਅੱਠ ਸਾਲ ਦੀ ਛੋਟ ਦਿੱਤੀ ਗਈ ਹੈ, ਪੰਤਾਲੀ ਸਾਲ ਤੱਕ ਦੀ ਏਜ ਜਿਹੜੀ ਉਹਨਾਂ ਦੀ ਹੋਣੀ ਚਾਹੀਦੀ ਹੈ। ਠੀਕ ਹੈ। ਐਂਡ ਵਿਧਵਾ, ਤਲਾਕਸ਼ੁਦਾ, ਉਹਨਾਂ ਵਾਸਤੇ ਚਾਲੀ ਸਾਲ ਦੀ ਵੱਧ ਤੋਂ ਵੱਧ ਉਮਰ ਹੋਣੀ ਚਾਹੀਦੀ ਹੈ। ਨੈਕਸਟ ਆ ਜਾਂਦੇ department and location. Municipal corporation Bathinda ਯਾਨੀ ਨਗਰ ਨਿਗਮ ਬਠਿੰਡਾ ਦੀ ਨਾਨ ਟਰਾਂਸਫਰੇਬਲ ਜੌਬ ਹੈ। ਇੱਕ ਵਾਰ ਤੁਹਾਨੂੰ ਜੌਬ ਮਿਲ ਗਈ ਬਠਿੰਡੇ 'ਚ, ਤੁਸੀਂ ਵਾਪਸ ਆਪਣੇ ਜ਼ਿਲ੍ਹੇ 'ਚ ਨਹੀਂ ਜਾ ਸਕਦੇ। ਨਾਨ ਟਰਾਂਸਫਰੇਬਲ ਜੌਬ ਹੈ ਇਹ। ਠੀਕ ਹੈ। ਮੈਂ ਚਾਹੂੰਗਾ ਕਿ ਇਹ ਜੌਬ ਨੂੰ ਬਠਿੰਡੇ ਵਾਲੇ ਹੀ ਭਰਨ, ਠੀਕ ਹੈ, ਬਾਕੀ ਲੋਕ ਨਾ ਹੀ ਭਰਨ ਵੈਸੇ, ਠੀਕ ਹੈ, ਕਿਉਂਕਿ ਉਸ ਮੁਤਾਬਿਕ ਇਹਨਾਂ ਦੀ ਜ਼ਿਆਦਾ ਸੂਟੇਬਿਲਿਟੀ ਬਣਦੀ ਹੈ। ਅੱਛਾ, ਫੀਸ ਦੀ ਵੀ ਗੱਲ ਕਰ ਲਈਏ। ਆਮ ਵਰਗ ਜਿਹੜੇ ਜਨਰਲ ਵਾਲੇ ਆ ਜਾਂ ਸੁਤੰਤਰਤਾ ਸੰਗਰਾਮੀ, ਫਰੀਡਮ ਫਾਈਟਰ ਜਾਂ ਫਿਰ ਸਪੋਰਟਸ ਪਰਸਨ ਜਿਹੜੇ, ਉਹਨਾਂ ਨੂੰ ਪੰਜ ਸੌ ਰੁਪਏ ਦਾ ਸਰਕਾਰੀ ਸ਼ੁਲਕ ਦੇਣਾ ਪਏਗਾ। S C, B C, E W S, economically weaker section, ਉਹਨਾਂ ਨੂੰ ਸਿਰਫ ਸੌ ਰੁਪਏ ਦੇਣਾ ਪਏਗਾ। ਸਾਬਕਾ ਫੌਜੀ ਤੇ ਆਸ਼ਰਿਤ, ਮਤਲਬ ਸਾਬਕਾ ਫੌਜੀ ਤੇ ਉਹਨਾਂ ਦੇ ਡਿਪੈਂਡ ਕਰਨ ਵਾਲੇ ਜਿਹੜੇ ਆ, ਉਹ ਦੋ ਸੌ ਰੁਪਏ ਦਾ ਸਰਕਾਰੀ ਸ਼ੁਲਕ ਦੇਣਗੇ। ਐਂਡ ਦਿਵਿਆਂਗ ਜਿਹੜੇ ਆ, ਫਿਜ਼ੀਕਲੀ ਹੈਂਡੀਕੈਪ, ਉਹ ਸੌ ਰੁਪਏ ਦਾ ਸ਼ੁਲਕ ਦੇਣਗੇ। ਠੀਕ ਹੈ ਜੀ। ਅੱਛਾ, ਹੁਣ ਫੀਸ ਪੇ ਕਰਨ ਦਾ ਮੈਥਡ ਵੀ ਤੁਹਾਡੇ ਕੋਲ ਇੱਕ ਹੀ ਰੱਖਿਆ ਇਹਨਾਂ ਨੇ, ਉਹ ਹੈ ਆਫਲਾਈਨ ਆਨਲਾਈਨ ਮੈਥਡ। ਮਤਲਬ ਆਨਲਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਗੂਗਲ ਪੇ, ਫੋਨ ਪੇ, ਪੇਟੀਐਮ, ਭਾਰਤ ਪੇ, ਹਨਾ, ਇਹਨਾਂ ਚੀਜ਼ਾਂ ਨਾਲ ਆਪਣੀ ਫੀਸ ਜਿਹੜੀ ਪੇ ਕਰ ਸਕਦੇ ਆ, ਆਪਣਾ ਡੈਬਿਟ ਕਾਰਡ, ਕ੍ਰੈਡਿਟ ਕਾਰਡ ਵਗੈਰਾ ਯੂਜ਼ ਕਰਕੇ। ਨੈਕਸਟ ਸੈਕਸ਼ਨ ਤੇ ਆ ਜਾਂਦੇ ਆ, ਮੋਡ ਆਫ ਸਿਲੈਕਸ਼ਨ। ਇੱਥੇ ਕਿਸੇ ਤਰ੍ਹਾਂ ਦਾ ਕੋਈ ਫਿਜ਼ੀਕਲ ਨਹੀਂ ਹੋਣਾ, ਕਿਸੇ ਤਰ੍ਹਾਂ ਦਾ ਕੋਈ ਮੈਡੀਕਲ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਰੇਸ ਨਹੀਂ ਹੈ, ਨਾ ਹੀ ਇਹਦਾ ਕੋਈ ਰਿਟਨ ਹੋਣਾ ਹੈ। ਇਨਫੈਕਟ ਨਾ ਹੀ ਇਹਦੀ ਇੰਟਰਵਿਊ ਹੋਣੀ ਹੈ। ਬਾਈ ਦਾ ਵੇ, ਇੰਟਰਵਿਊ ਵੀ ਨਹੀਂ ਹੋਣੀ, ਠੀਕ ਹੈ। ਬਿਨਾਂ ਇੰਟਰਵਿਊ ਤੋਂ ਹੀ ਹੋਈ ਨਹੀਂ ਤੁਹਾਡੀ ਸਿਲੈਕਸ਼ਨ। ਕਿੱਦਾਂ? ਸਿਰਫ ਡਾਕੂਮੈਂਟੇਸ਼ਨ ਦੇ ਬੇਸ ਤੇ। ਉਹ ਕੁਝ ਮਾਰਕਸ ਦਾ ਉਹਨਾਂ ਨੇ ਕੈਟਾਗਰੀ ਬਣਾਈ, ਉਹ ਮੈਂ ਤੁਹਾਨੂੰ ਦਿਖਾ ਦਿੰਦਾ, ਅੱਗੇ ਆਈ ਗਈ ਆ। ਚੋਣ ਵਿਧੀ ਦੀ ਗੱਲ ਕਰਦੇ ਹੁਣ ਆਪਾਂ। ਚੋਣ ਵਿਧੀ ਮਤਲਬ ਕਿੰਨਿਆਂ ਦੇ ਵਿੱਚੋਂ ਨੰਬਰ ਹੋਣਗੇ, ਠੀਕ ਹੈ, ਤੇ ਉਸ ਤੋਂ ਬਾਅਦ, ਠੀਕ ਹੈ, ਕਿੰਨੇ ਨੰਬਰ ਤੁਹਾਨੂੰ ਚਾਹੀਦੇ ਹੋਣਗੇ, ਉਹ ਸਾਰਾ ਕੁਝ ਮੈਂ ਦੱਸ ਦਿੰਦਾ। ਤਾਂ ਟੋਟਲ ਇੱਥੇ ਸੌ ਨੰਬਰ ਰੱਖੇ ਗਏ ਆ। ਜੇ ਮੈਂ ਕੁਆਲੀਫਿਕੇਸ਼ਨ ਦੀ ਵੀ ਗੱਲ ਕਰਾਂ ਤੇ ਇੱਥੇ ਸਿਰਫ ਇੰਨਾ ਲਿਖਿਆ ਹੈ ਕਿ ਭਈ ਪੜ੍ਹਨਾ ਲਿਖਣਾ ਜਾਣਦਾ ਹੋਵੇ, ਮਿਡਲ ਪਾਸ, ਅੱਠਵੀਂ ਪਾਸ ਬੰਦਾ ਵੀ ਅਪਲਾਈ ਕਰ ਸਕਦਾ ਹੈ।
ਟੋਟਲ ਰੱਖੇ ਗਏ ਸੌ ਅੰਕ, ਯਾਨੀ ਕਿ ਸੌ ਨੰਬਰ। ਜਿਹੜਾ ਪੜ੍ਹਨਾ ਲਿਖਣਾ ਜਾਣਦਾ ਹੈ, ਉਹਨੂੰ ਮਿਲ ਗਏ ਵੀਹ ਅੰਕ, ਠੀਕ ਹੈ। ਜਿਹਦਾ ਤਜਰਬਾ, ਐਕਸਪੀਰੀਅੰਸ ਤਿੰਨ ਸਾਲ ਤੋਂ ਘੱਟ ਆ, ਉਹਨੂੰ ਪੰਦਰਾਂ ਅੰਕ ਐਕਸਟਰਾ ਮਿਲ ਜਾਣਗੇ। ਮਤਲਬ ਯਦੀ ਪੜ੍ਹਨਾ ਲਿਖਣਾ ਵੀ ਜਾਣਦੇ ਹੋ ਤੇ ਤਿੰਨ ਸਾਲ ਤੋਂ ਘੱਟ ਦਾ ਐਕਸਪੀਰੀਅੰਸ ਹੈ, ਫਿਰ ਤੁਹਾਨੂੰ ਮਿਲ ਗਏ ਵੀਹ ਤੇ ਪੰਦਰਾਂ, ਪੈਂਤੀ ਅੰਕ। ਜਿਹਦਾ ਤਜਰਬਾ ਤਿੰਨ ਤੋਂ ਲੈ ਕੇ ਪੰਜ ਸਾਲ ਤੱਕ ਦਾ ਹੈ, ਉਹਨੂੰ ਟੋਟਲ ਮਿਲਣਗੇ ਪੰਜਾਹ ਅੰਕ। ਜਿਹਦਾ ਤਜਰਬਾ ਪੰਜ ਤੋਂ ਲੈ ਕੇ ਅੱਠ ਸਾਲ ਦਾ ਹੈ, ਉਹਨੂੰ ਮਿਲਣਗੇ ਪਚੱਤਰ ਅੰਕ ਤੇ ਜਿਹਦਾ ਜਿਹਦਾ ਤਜਰਬਾ ਅੱਠ ਸਾਲ ਤੋਂ ਵੱਧ ਹੈ, ਉਹਨੂੰ ਮਿਲਣਗੇ ਪੂਰੇ ਸੌ ਅੰਕ। ਹੁਣ ਜਿਨ੍ਹਾਂ ਨੂੰ ਵੀ ਤੁਹਾਡੇ ਵਿੱਚ ਨਗਰ ਨਿਗਮ ਬਠਿੰਡਾ ਵੱਲੋਂ ਕੋਈ ਤਜਰਬਾ ਸਰਟੀਫਿਕੇਟ ਹੈਗਾ ਹੈ, ਜਿਹਦੇ ਕੋਲ ਅੱਠ ਸਾਲ ਤੋਂ ਵੱਧ ਦਾ ਹੈ, ਉਹ ਤਾਂ ਲਿਖ ਲੇ ਇੱਥੇ, ਉਹਦੀ ਜੌਬ ਪੱਕੀ ਆ। ਬਾਕੀ ਲੋਕ ਜਿਹੜੇ ਬਠਿੰਡਾ ਦੇ ਨਹੀਂ ਆ ਜਾਂ ਜਿਨ੍ਹਾਂ ਕੋਲ ਬਠਿੰਡਾ ਨਗਰ ਨਿਗਮ ਵੱਲੋਂ ਤਜਰਬਾ ਨਹੀਂ ਹੈਗਾ, ਉਹ ਕੋਸ਼ਿਸ਼ ਕਰਨ ਨਾ ਹੀ ਅਪਲਾਈ ਕਰਨ, ਠੀਕ ਹੈ। ਕਿਉਂ? ਕਿਉਂਕਿ ਇਹਨਾਂ ਨੇ ਪਿਓਰਲੀ ਤਜਰਬੇ ਦੇ ਬੇਸ ਤੇ, ਐਕਸਪੀਰੀਅੰਸ ਦੇ ਬੇਸ ਤੇ ਰੱਖੀ ਹੋਈ ਹੈ। ਪੂਰੀ ਜਿਹੜੀ vecancy ਹੈ, ਉਹ ਤਜਰਬੇ ਵਾਲਿਆਂ ਨੂੰ ਹੀ ਦੇਣੀ ਹੈ ਇਹਨਾਂ ਨੇ, ਮਤਲਬ ਜਿਨ੍ਹਾਂ ਨੂੰ ਪਹਿਲਾਂ ਹੀ ਤਜਰਬਾ ਹੈਗਾ ਕੰਮ ਕਰਨ ਦਾ, ਠੀਕ ਹੈ। ਅੱਛਾ, ਹੁਣ ਅੱਠ ਸਾਲ ਤੋਂ ਵੱਧ ਐਂਡ ਬਠਿੰਡਾ ਵਾਲੇ ਹੀ ਅਪਲਾਈ ਕਰਿਓ, ਮੈਂ ਬਾਰ-ਬਾਰ ਕਹਿ ਰਿਹਾ। ਨੈਕਸਟ ਇਹਦੀ ਟਰਮਸ ਐਂਡ ਕੰਡੀਸ਼ਨਸ ਤੇ ਆ ਜਾਂਦੇ ਆ। ਪਿਓਰਲੀ ਕੰਟਰੈਕਟ ਬੇਸਡ, ਯਾਨੀ ਪੂਰੀ ਤਰ੍ਹਾਂ ਠੇਕੇ ਤੇ, ਕੋਈ ਚਾਂਸ ਨਹੀਂ ਆ ਪੱਕੇ ਹੋਣ ਦਾ ਤੁਹਾਡਾ ਇੱਥੇ ਇਸ ਜੌਬ ਦੇ ਵਿੱਚ। ਪੂਰੀ ਤਰ੍ਹਾਂ ਠੇਕੇ ਤੇ ਜੌਬ ਹੈ। ਹੁਣ ਗੱਲ ਕਰਦੇ ਹਾਂ ਇੰਪੋਰਟੈਂਟ ਜੌਬਸ ਦੀ। ਜੌਬ ਇਹ ਕਾਫੀ ਚਿਰ ਦੀ ਸਟਾਰਟ ਹੋਈ ਆ। ਇਹਨੂੰ ਤੁਸੀਂ ਚਾਰ ਨਵੰਬਰ ਦੋ ਹਜ਼ਾਰ ਪੱਚੀ ਤੱਕ ਕੰਪਲੀਟਲੀ, ਠੀਕ ਹੈ, ਭਰ ਲੈਣਾ ਹੈ, ਫੀਸ ਵਗੈਰਾ ਪੇ ਕਰ ਦੇਣੀ ਆ। ਉਸ ਤੋਂ ਬਾਅਦ ਤੁਹਾਨੂੰ ਜਲਦੀ ਹੀ ਬੁਲਾਇਆ ਜਾਏਗਾ ਤੁਹਾਡੀ ਡਾਕੂਮੈਂਟੇਸ਼ਨ ਵਾਸਤੇ, ਕਿਉਂਕਿ ਇਹਦੀ ਇੰਟਰਵਿਊ ਵਗੈਰਾ ਨਹੀਂ ਹੋਣੀ, ਸਿਰਫ ਤਜਰਬੇ ਦੇ ਬੇਸ ਤੇ ਇਹਨਾਂ ਨੇ ਰੱਖ ਲੈਣਾ ਹੈ। ਚਲੋ, ਮੈਨੂੰ ਉਮੀਦ ਹੈ ਕਿ ਇਹ ਵੀਡੀਓ ਬਠਿੰਡਾ ਵਾਲਿਆਂ ਨੂੰ ਤਾਂ ਬਹੁਤ ਪਸੰਦ ਆਈ ਹੋਏਗੀ ਤੇ ਜਿਨ੍ਹਾਂ ਕੋਲ ਤਜਰਬਾ ਹੈਗਾ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਏਗੀ। ਐਂਡ ਅਗਰ ਤੁਹਾਨੂੰ ਵੀ ਪਸੰਦ ਆਈ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ Notification ਦੀ ਸਹੀ ਜਾਣਕਾਰੀ ਲਈ ਬੈਲ ਆਈਕਨ ਦਬਾ ਲਓ। ਬੈਲ ਆਈਕਨ ਨਾਲ ਤੁਹਾਨੂੰ ਪਹਿਲੇ ਤੇ ਵੀਡੀਓ ਆ ਜਾਏਗੀ, ਬਹੁਤ ਸੌਖਾ ਹੋ ਜਾਏਗਾ ਤੁਹਾਡੇ ਵਾਸਤੇ ਅੱਗੇ, ਠੀਕ ਹੈ ਜੀ। ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਸਾਰੇ ਬਠਿੰਡਾ ਵਾਲੇ ਫਰੈਂਡਸ ਦੇ ਨਾਲ, ਸਪੈਸ਼ਲੀ ਜਿਹੜੇ ਪਹਿਲਾਂ ਹੀ ਸਫਾਈ ਸੇਵਕ 'ਚ ਤਜਰਬਾ ਰੱਖਦੇ ਆ। ਐਂਡ ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।